ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਜਿਹੜੀ ਕਣਕ ਅਸੀਂ D B W ਤਿੰਨ ਸੌ ਸਤਾਈ ਹੈ ਜਿਹੜੀ, ਤੇ ਵੀਹ ਅਕਤੂਬਰ ਦੇ ਲਗਭਗ ਅਸੀਂ ਇਹ ਬਿਜਾਈ ਕਰੀ ਹੈ। ਇਸ ਸਾਲ ਜਿਹੜਾ ਟੈਂਪਰੇਚਰ ਸੀਗਾ ਕਣਕਾਂ ਵਾਸਤੇ ਜ਼ਿਆਦਾ ਸੂਟੇਬਲ ਨਹੀਂ ਸੀ। ਪਹਿਲਾਂ ਪਹਿਲਾਂ ਬਹੁਤ ਜ਼ਿਆਦਾ ਗਰਮੀ ਪਈ ਕਹਿ ਲਓ, ਤੇ ਕਣਕਾਂ ਥੋੜ੍ਹੀਆਂ ਅਰਲੀ ਨਿਸਰ ਗਈਆਂ। ਕਈ ਵਾਰੀ ਜਿਹੜੀ ਕਣਕ ਅਗੇਤੀ ਨਿਸਰ ਜਾਂਦੀ ਹੈ, ਉਹਨੂੰ ਫਿਰ ਜਦੋਂ ਕੋਰਾ ਪੈ ਜਾਂਦਾ ਹੈ ਜਨਵਰੀ ਦੇ ਵਿੱਚ, ਤਾਂ ਉਹ ਕਈ ਵਾਰੀ ਦਾਣੇ ਨੂੰ ਨੁਕਸਾਨ ਕਰਦਾ। ਤੇ ਹੁਣ ਇਹ ਕਣਕ ਹੈ ਜਿਹੜੀ ਸਾਡੀ ਤਕਰੀਬਨ ਭਗੋਲੇ ਦੇ ਲਾਗੇ ਆ ਗਈ, ਤੇ ਇਹਦੇ ਤੇ ਅਸੀਂ ਹਲਕਾ ਜਿਹਾ ਯੂਰੀਆ ਪਾ ਦਾਂਗੇ, ਇਹਦੇ ਨਾਲ ਇਹ ਲੇਟ ਨਿਸਰੂਗੀ। ਇਹ ਜਿਹੜਾ ਸਾਡਾ ਛੇ ਏਕੜ ਤੋਂ ਜ਼ਿਆਦਾ ਲਗਭਗ ਖੇਤ ਹੈਗਾ, ਇਹ ਸਾਰਾ ਫਾਊਂਡੇਸ਼ਨ ਸੀਡ ਹੈਗਾ। ਤੇ ਇਹ ਜਿਹੜੀ ਕਣਕ ਹੈ ਡਾਇਰੈਕਟੋਰੇਟ ਵੱਲੋਂ ਪਿਛਲੇ ਸਾਲ ਰਿਲੀਜ਼ ਕਰੀ ਗਈ ਹੈ, ਤੇ ਸਾਰੇ ਇੰਡੀਆ ਦੇ ਵਿੱਚ ਕਾਫੀ ਵੱਡੇ ਰਕਬੇ ਤੇ ਜਿਹੜੀ ਕਣਕ ਹੈ ਲੱਗੀ ਹੈ। ਤੇ ਹੁਣ ਜਿਹੜਾ ਅਕਾਲ ਪੁਰਖ ਨੇ, ਵਾਹਿਗੁਰੂ ਨੇ ਮੌਸਮ ਹੈ, ਉਹ ਬੜਾ ਸੂਟੇਬਲ ਹੈ ਕਣਕ ਵਾਸਤੇ। ਦਿਨ ਦਾ ਟੈਂਪਰੇਚਰ ਕਾਫੀ ਲੋ ਹੋ ਗਿਆ, ਪਹਿਲਾਂ ਜ਼ਿਆਦਾ ਉੱਚਾ ਸੀ। ਤੇ ਇਹ ਪਿਛਲੇ ਸਾਲ ਕਣਕ ਦਾ ਜਿਹੜਾ ਝਾੜ ਆ ਉਹ ਬਹੁਤ ਚੰਗਾ ਰਿਹਾ, ਹਾਲਾਂਕਿ ਕੁਦਰਤੀ ਆਫਤਾਂ ਆਈਆਂ, ਮੀਂਹ ਵਗੈਰਾ ਪਿਆ, ਤੇ ਪਰ ਫਿਰ ਵੀ ਕੁਦਰਤ ਨੇ ਕਣਕਾਂ ਦਾ ਜਿਹੜਾ ਝਾੜ ਆ ਉਹ ਕਾਫੀ ਉੱਚਾ ਰਿਹਾ। ਤੇ ਇਸ ਸਾਲ ਝੋਨੇ ਦਾ ਜਿਹੜਾ ਕਣਕ ਝਾੜ ਆ ਉਹ ਵੀ ਬੜਾ ਚੰਗਾ ਰਿਹਾ। ਦੋਨੇ ਸਾਡੀਆਂ ਜਿਹੜੀਆਂ ਕਣਕ ਤੇ ਝੋਨੇ ਦੀਆਂ ਫਸਲਾਂ ਨੇ ਚੰਗੀਆਂ ਰਹੀਆਂ। ਤੇ ਇਹ ਇਸ ਸਾਲ ਵੀ ਉਮੀਦ ਕਰਦੇ ਆ ਵੀ ਜਿਹੜਾ ਕਣਕ ਦਾ ਝਾੜ ਆ ਬਹੁਤ ਚੰਗਾ ਰਹਿਣ ਦੀ ਉਮੀਦ ਹੈ।